ਇੱਕ ਐਕਟਿਵਾ ਲੰਘ ਰਹੀ ਸੀ, ਇਹ ਵੀ ਬਾਹਰ ਹੀ ਖੜ੍ਹਾ ਤਾਂ ਡਰ ਕੇ ਇੱਕੋ ਲਖਤ ਇੱਧਰ ਅੰਦਰ ਨੂੰ ਭੱਜਿਆ। ਇੱਥੇ ਟੀਨਾਂ ਪਈਆਂ ਸੀ ਉਹ ਵਾਲੀਆਂ, ਤੇ ਸਿੱਧਾ ਜਾ ਕੇ ਵਿੱਚ ਵੱਜਿਆ। ਹੁਣ ਤਕਲੀਫ ਵੀ ਹੋ ਰਹੀ ਆ ਉਹਨੂੰ। ਆਹ ਜ਼ਿਆਦਾ ਸੱਟ ਵੱਜੀ ਇਹਦੇ, ਬਾਕੀ ਉਹ ਪਿਛਲੀ ਲੱਤ ਤੇ ਆ। ਤੇ ਇੱਧਰ ਹੁਣ ਜਿੱਥੇ ਟੀਕਾ ਲਾਇਆ ਸੀ, ਉੱਥੇ ਬਰਫ਼ ਮਲ ਰਹੇ ਆ। ਬਸ ਪੁੱਤ, ਬਸ, ਬਸ ਅਰਜਣਾ। ਆਹ ਟੀਕਾ ਸੁੱਜ ਗਿਆ ਸੀਗਾ।
ਕਿਸੇ ਨੂੰ ਕਾਰਨ ਪਤਾ ਹੋਵੇ, ਜ਼ਰੂਰ ਦੱਸੇ ਵੀ ਇਹ ਕਾਹਤੇ ਹੋ ਜਾਂਦਾ।
ਵਿਚਾਰਾ ਜ਼ਖਮੀ ਹੋ ਗਿਆ। ਹਾਲੇ ਮੈਂ ਉੱਦਣ ਐਨ ਵਧੀਆ ਨਲ੍ਹਾ ਕੇ ਗਿਆ ਤੇ ਬਾਹਰੋਂ ਇੱਕੋ ਲਖਤ ਭੱਜ ਕੇ ਅੰਦਰ ਨੂੰ ਆਇਆ ਤੇ ਟੀਨਾਂ ਮਰਾ ਲਈਆਂ। ਕੋਈ ਨਾ ਪੁੱਤ।
ਇੱਕ ਹਲੇ ਛੋਟਾ ਤਾਂ ਲਿਬੜਦਾ ਬਾਹਲਾ ਹੈ।
ਇੱਕ ਬੱਚੇ ਸ਼ਰਾਰਤਾਂ ਤਾਂ ਕਰਦੇ ਹੁੰਦੇ ਬਹੁਤ, ਇਹਨੇ ਪਰ ਜ਼ਿਆਦਾ ਹੀ ਕਰ ਲਈ ਕੋਈ। ਬਸ ਕੋਈ ਨਾ, ਡਾਕਟਰ ਨੂੰ ਦਿਖਾਇਆ, ਉਹ ਕਹਿੰਦਾ ਹੋ ਜਾਣਾ ਠੀਕ ਆਰਾਮ ਨਾਲ। ਵੀ 15 ਕੁ ਦਿਨ ਨਹਾਉਣ ਤੇ ਵੀ ਪਰਹੇਜ਼ ਆ, ਵੀ ਜਿਹੜਾ ਆਹ ਜ਼ਖਮ ਆ ਇੱਥੇ ਨਾ ਕੁਛ ਹੋਵੇ, ਮਤਲਬ ਕਿ ਉਰੇ ਮੱਖੀਆਂ ਮੁੱਖੀਆਂ ਬੈਠਣ ਦੇ ਵੀ ਕਰਨਾ, ਬੰਨ੍ਹ ਸਕਦੇ ਨਹੀਂ ਹਲੇ ਇਹਨੂੰ, ਵੀ ਖੁੱਲ੍ਹਾ ਛੱਡਣਾ ਜ਼ਖਮ। ਤੇ ਉਹ ਇੱਕ ਪਿਛਲੀ ਲੱਤ ਆ ਜਿਹੜੀ ਇਹਨੇ ਚੱਕੀ ਵੀ ਆ, ਇੱਥੇ ਟੀਨ ਮਰਾਈ ਇਹਨੇ।
ਲੀਰ ਮੱਖੀਆਂ ਕਰਕੇ ਬੰਨ੍ਹੀ ਹੋਈ ਸੀ।
ਹਾਂ।
ਮੱਖੀਆਂ ਨਾ ਬੈਠਣ।
ਬਾਕੀ ਜਲਦੀ ਜਲਦੀ ਠੀਕ ਹੋਵੇ, ਫਿਰ ਇਹਨੂੰ ਭਜਾਏ ਕਰਨਾ ਆਪਾਂ ਨੇ ਚੰਗੀ ਤਰ੍ਹਾਂ ਐਨ ਦੁਬਾਰਾ। ਫਿਰ ਰੇਸਾਂ 'ਚ ਕੱਢਣਾ ਆਪਾਂ ਨੇ, ਰੇਸਾਂ 'ਚ। ਹਾਂਜੀ, ਹੁਣ ਆਪਾਂ ਕੱਢਿਆ ਤਾਂ ਅਰਜਨ ਬਾਹਰ ਵੀ ਮਾੜਾ ਮੋਟਾ ਘੁੰਮ ਫਿਰ ਲਵੇ, ਪਰ ਹਾਲੇ ਹਲਕੀ ਜਿਹੀ ਪਿੱਛੇ ਵਾਲੀ ਲੱਤ ਨਾਲ ਲੰਗ ਮਾਰਦਾ, ਜਦ ਕਿ ਸੱਟ ਉਰੇ ਜ਼ਿਆਦਾ ਏ, ਡੂੰਘੀ ਆ। ਲੰਗ ਪਿੱਛੇ ਵਾਲੀ ਨਾਲ ਮਾਰਦਾ ਜ਼ਿਆਦਾ। ਠੀਕ ਹੈ, ਹੁਣ ਖੱਬਲ ਖੁੱਬਲ ਖਾਊਂਗਾ, ਘੁੰਮੂਗਾ ਮਾੜਾ ਮੋਟਾ। ਬੰਨ੍ਹਿਆ ਵਾ ਤਾਂ ਕੱਲ੍ਹ ਦਾ, ਸਾਰਾ ਦਿਨ ਖੋਲ੍ਹਿਆ ਨਹੀਂ, ਹੁਣ ਖੋਲ੍ਹਿਆ ਸੀ।
ਆ ਲੋ ਜੀ ਮੇਰੇ ਵੀਰੋ, ਆ ਕਹਿੰਦੇ ਪਵਿੱਤਰ ਵੀਰ ਨੇ ਅਰਜਨ ਥੋੜ੍ਹੀ ਦੇਰ ਲਈ ਫੜ ਲਿਆ ਤੇ ਥੋੜ੍ਹਾ ਬਹੁਤਾ ਲਾਡ ਕਰਦਾ ਹੋਇਆ। ਤੇ ਇਹਨੇ ਸੱਟ ਖਾਧੀ ਸੀ ਮੁਰਲੇ ਪੈਰ ਤੇ ਜ਼ਿਆਦਾ, ਤੇ ਪਿਛਲਾ ਪੈਰ ਤੇ ਮੈਨੂੰ ਲੱਗਦਾ ਡੂੰਘੀ ਸੱਟ ਵੱਜ ਗਈ। ਮੁਰਲੇ ਤੇ ਚਲੋ ਫੇਰ ਵੀ ਉੱਪਰ ਉੱਪਰ ਸੱਟ ਰਹਿ ਗਈ। ਤੇ ਆਹ ਦੇਖੋ ਜੀ, ਵਿਊ ਦੇਖੋ, ਘੋੜਾ ਦੇਖੋ, ਠੀਕ ਹੈ। ਤੇ ਵੀਰੋ ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਠੀਕ ਹੈ। ਤੇ ਆਹ ਸ਼ੌਂਕ ਦਾ ਵੀ ਵੀਰੋ ਕੋਈ ਮੁੱਲ ਨਹੀਂ। ਘੋੜੇ ਨੂੰ ਵੀ ਕਹਿੰਦੇ ਉਹੀ ਰੱਖਦਾ ਜਿਹਦੇ ਦਿਲ ਨੀਤ ਹੋਵੇ ਦਿਲ 'ਚ।
ਇੱਕ ਆਹ ਸਿਫਤ ਆਪਣੇ ਘੋੜੇ ਦੀ ਵੀ ਲੱਤ ਨਹੀਂ ਚੱਕਦਾ ਕਦੇ ਵੀ।
ਹਾਂ ਮੇਰੇ ਵੀਰੋ, ਇਹ ਸਭ ਤੋਂ ਬੜੀ ਸਿਫਤ ਆ। ਆਹ ਦੇਖੋ ਤੁਸੀਂ, ਇਹ ਲੱਤ ਫੱਟੜ ਹੈ ਇਹਨੇ, ਦੇਖੋ ਫਿਰ ਵੀ ਆਹ ਕਿੱਦਾਂ ਲੱਤ ਫਿਰਵਾ ਰਿਹਾ ਹੈ।
ਲਿਬੜਦਾ ਬਹੁਤ ਆ।
ਤੇ ਬਾਕੀ ਵੀਰੇ ਬੱਚਾ ਹੋਣ ਕਰਕੇ ਹਲੇ ਥੋੜ੍ਹੀ ਦੇਰ ਲਿਟਦਾ ਇੱਦਾਂ ਰਹਿੰਦਾ, ਇਹ ਲਿਬੜਦਾ ਰਹਿੰਦਾ ਥੋੜ੍ਹਾ ਜਿਹਾ। ਤੇ ਕੋਈ ਨਹੀਂ, ਦੇਖਦੇ ਹਾਂ ਇਹਦਾ ਥੋੜ੍ਹਾ ਹੋਰ ਸ਼ੈੱਡ ਅਪਗ੍ਰੇਡ ਕਰਾਂਗੇ ਥੋੜ੍ਹੇ ਆਉਣ ਵਾਲੇ ਟਾਈਮ 'ਚ। ਤੇ ਵੀਰੋ ਇੱਕ ਬਰਸਾਤ ਕਰਕੇ ਥੋੜ੍ਹਾ ਮੌਸਮ ਚਿਪਚਿਪਾ ਜਿਹਾ ਹੋਇਆ ਹੋਇਆ ਰਹਿੰਦਾ।
ਇੱਕ ਗਰਦਨ ਦਿਖਾਈ ਜੀ ਮਾੜੀ ਜਿਹੀ ਯਾਰ, ਜਿਹੜੀ ਸੁੱਜ ਹਨਾ, ਪਹਿਲਾਂ
ਤੇ ਮੇਰੇ ਵੀਰੋ, ਇੱਕ ਆਪਣੀ ਤੁਹਾਨੂੰ ਇੱਕ ਸਵਾਲ ਹੈ, ਜਿਹੜਾ ਇਦਾਂ ਟੀਕਾ ਟੂਕਾ ਲਾਏ ਤੇ ਬਾਅਦ ਆਹ ਇਦਾਂ ਥੋੜੀ ਗਰਦਨ ਫੁੱਲ ਜਾਂਦੀ, ਇਹਦਾ ਕੀ ਕਾਰਨ ਹੈ ਤੇ ਕੀ ਇਲਾਜ ਹੈ, ਇਹ ਮੇਰੇ ਵੀਰੋ ਜ਼ਰੂਰ ਦੱਸਣਾ।
ਬਰਫ਼ ਤਾਂ ਘਸਾ ਲਈ ਗੀ ਅਸੀਂ।
ਬਰਫ਼ ਘਸਾ ਲਈ ਤੇ ਦੇਖਦੇ ਹਾਂ ਬਾਕੀ ਸੋਜਾ ਘਟਦਾ ਜਾਂ ਨਹੀਂ ਘਟਦਾ। ਟੈਟਨਸ ਦਾ ਟੀਕਾ ਲਾਇਆ ਸੀ, ਟੈਟਨਸ ਦਾ ਟੀਕਾ ਇੱਥੇ ਕੁ ਜੇ ਲਾਇਆ ਸੀ ਕੱਲ੍ਹ, ਤੇ ਆਹ ਦਰਦ ਦਾ ਟੀਕਾ ਲਾਇਆ ਸੀ 7 ml, ਤੇ ਉਹੀ ਮੈਨੂੰ ਲੱਗਦਾ ਉੱਪਰ ਰਹਿ ਗਿਆ, ਜੰਮ ਗਿਆ ਇੱਥੇ। ਸੋਜਾ ਚੜ੍ਹਾਤਾ ਜੀ ਇਹਨੇ।
ਥੋੜਾ ਬਹੁਤਾ ਖੱਬਲ ਖੁੱਬਲ ਖਾ ਕੇ ਘੁੰਮ ਫਿਰ ਕੇ ਇਹਨੂੰ ਮਾੜਾ।
ਤੇ ਵੀਰੋ, ਜਿਹੜਾ ਇਹ ਘਾਹ ਚੁਗਣਾ ਨਾ ਘੋੜੇ ਲਈ, ਇਹ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹਨੇ ਜਿੱਦਾਂ ਆਹ ਗਰਦਨ ਬੈਂਡ ਕਰਕੇ ਰੱਖੀ ਹੋਈ ਹੈ, ਉਸ ਨਾਲ ਆਹ ਸਾਰੀ ਜਿਹੜੀ ਇਹਦੀ ਸਪਾਈਨ ਹੈ, ਉਹਦੇ ਵਿੱਚ ਆਪਣੀ ਉਹ ਹੋ ਜਾਂਦੀ ਹੈ, ਖਿੱਚ ਪੈ ਜਾਂਦੀ ਆ।
ਛੱਡ ਦੇ ਨੂਰੀ ਨੂੰ, ਨੀਚੇ ਛੱਡ ਦੇ, ਅਰਜੁਨ ਨਾਲ ਖੇਲ ਲੈਣ ਦੇ ਉਹਨੂੰ। ਜਾ ਨੂਰੀ, ਖੇਲ ਲੈ ਅਰਜੁਨ ਨਾਲ। ਉਹਦੇ ਸੱਟ ਵੱਜੀ ਵੀ ਉਰੇ, ਹਾਂ, ਦੇਖ ਲੈ ਸੁੰਘਦੀ ਆ। ਖੜ ਜਾ।
ਦੋਸਤ ਹੈ ਤੇਰਾ ਉਹ।
ਖੜ ਜਾ, ਖੜ ਜਾ। ਉਹਨੂੰ ਚੁਗ ਲੈਣ ਦੇ ਵਿਚਾਰੇ ਨੂੰ, ਪਹਿਲਾਂ ਹੀ ਜ਼ਖਮੀ ਹੋਇਆ ਹੋਇਆ ਉਹ। ਚੱਲ ਚੱਲ, ਉਹਨੂੰ ਮਿਲ ਕੇ ਅਰਜੁਨ ਨੂੰ, ਅਰਜੁਨ ਕੋਲ ਚੱਲ। ਇੱਧਰ ਮੇਰੇ ਕੋਲ ਗਿਆ ਹੈ। ਚੱਲ ਪਰਾਂ ਚੱਲ। ਹਲਕੀ ਲੰਗ ਮਾਰਦਾ, ਹਲਕੀ ਫੁਲਕੀ ਨਾ ਇਹ ਲੰਗ ਮਾਰਦਾ ਏ। ਉਹਦੇ ਕਰਕੇ ਹੀ ਆ, ਜ਼ਖਮ ਕਰਕੇ ਹੈ ਵੀ। ਅੱਜ ਦੂਜਾ ਤੀਜਾ ਦਿਨ ਆ, ਪਰਸੋਂ ਸੱਟ ਮਰਾਈ ਇਹਨੇ। ਥੋੜੀ ਬਹੁਤੀ ਮੱਖੀਆਂ ਵੀ ਬਹੁਤ ਕਣਤਦੀਆਂ, ਕਣਤਾਉਂਦੀਆਂ ਇਹਨੂੰ ਮੱਖੀਆਂ। ਇਹ ਲਿਬੜ ਗਿਆ, ਹੁਣ ਨਲਾ ਵੀ ਨਹੀਂ ਸਕਦੇ, ਜ਼ਖਮਾਂ ਪਰ ਵੀ ਪਾਣੀ ਪਾਊਂਗਾ। ਦੇਖਦੇ ਹਾਂ, ਮਿੱਟੀ ਜਿਹੀ ਤਾਂ ਖਰਖਰਾ ਜਿਹਾ ਮਾਰ ਕੇ ਤਾਰੂੰਗੇ ਇਹਦੀ ਸਾਰੀ ਆਪਾਂ। ਕੀ ਕਰਦੇ ਹਾਂ ਲੋਟ ਇਹਨੂੰ। ਕਣਤਾ ਆਇਆ ਹੋਇਆ ਮੱਖੀ। ਆ ਜਾ, ਚੱਲ ਇੱਧਰ ਆ ਜਾ। ਓ ਅਰਜਨ, ਆ ਜਾ। ਆ ਜਾ, ਆ ਜਾ, ਆ ਜਾ, ਇੱਧਰ ਆ ਜਾ। ਆ ਜਾ, ਆ ਜਾ, ਆ ਜਾ। ਅਰਜੁਨ।
ਚੋਕਰ ਪਾਉਂਗੀ ਤੈਨੂੰ ਫਿਰ।
ਖੱਬਲ ਖਾਣ 'ਚ ਵਿਅਸਤ ਆ। ਜਾ ਇਹਦਾ ਭਾਂਡਾ ਲੈ ਕੇ ਤੇ ਚੱਕ ਕੇ ਦੇਖ ਵੀ ਕਿੱਕਣਾ ਕਰਦਾ। ਜਾ ਲੈ ਕੇ ਆ ਇਹਦਾ ਭਾਂਡਾ, ਜਾ ਕੇ ਲੈ ਕੇ ਆ। ਨੂਰੀ ਤੂੰ ਉਰੀ ਆ। ਬਸ ਚੱਲ ਬਸ, ਹੋ ਗਿਆ ਲਾਡ ਪਿਆਰ, ਚੱਲ।
ਅਰੇ, ਗਾਇ ਰਿੰਗਣ ਲੱਗ ਗਿਆ ਯਾਰ।
ਲਿਆ, ਲਿਆ ਇਹਨੂੰ, ਉਹਨਾਂ ਨੂੰ ਖਿੱਚ ਲਿਆ। ਹੁਣ ਵੀ ਤਾਂ ਆਇਆ ਹੀ ਆ, ਟਿੱਡੇ ਜਿਹੇ ਆ। ਅਰਜੁਨ ਨਾਲ ਕਲੋਲ ਹੋ ਗਈ।
ਆ ਵੀ ਕਲੋਲਾਂ ਕਰਨ।
ਕੁਛ ਨਹੀਂ ਹੈ ਉਰੇ, ਮਿੱਟੀ ਆ। ਇਹਦੀ ਜਿਹੜੀ ਹਾਈਟ ਆ ਨਾ, ਹਾਈਟ ਉਹ ਜਾਊਂਗੀ ਐਨ ਪੂਰੀ 67 68 ਇੰਚ ਤੇ ਇਹਨੇ ਹੋਣਾ ਏ, ਕਿਉਂਕਿ ਬਲੱਡ ਲਾਈਨ ਜਿਹਦੀ ਉਹ ਵੀ ਇਹਦੀ ਲੰਬੀ। ਉਹ ਮਾਂ ਇਹਦੀ ਹੈਗੀ 63 ਇੰਚ ਦੀ, ਅਬਲਕ ਘੋੜੀ ਸੀਗੀ ਉਹ, ਉਹ ਨੂਰੇ ਬਾਕਰਪੁਰ ਵਾਲੇ ਦੀ ਕੁੜੀ ਸੀ। ਤੇ ਜਿਹੜਾ ਬਾਪ ਹੈ ਇਹਦਾ, ਉਹ ਜਿਹੜਾ ਪ੍ਰਿੰਸ ਡੋੜ ਵਾਲਾ ਏ, ਇਹ ਉਹਦਾ ਪੋਤਾ ਇਹ ਘੋੜਾ, ਉਹਦੀ ਵੀ ਹਾਈਟ 68 ਦੱਸੀ ਆ।
ਉਧਰ ਦੇਖੀ, ਹੁਣ ਕਲੋਲਾਂ ਹੁੰਦੀਆਂ ਦੇਖੀ।
ਆ ਗਈ, ਆ ਗਈ। ਜਾ ਕਿਰਤ, ਪਰਾਂ ਜਾ। ਫੇਰ ਆ ਗਈ। ਟਿਕ ਕੇ ਖੜਾ ਏ ਆਪਣੇ, ਕੱਖ ਖਾ ਰਿਹਾ ਐਨ ਵਧੀਆ। ਓਏ, ਖਾ ਲਾ, ਖਾ ਲਾ। ਅਰਜੁਨ, ਓ ਅਰਜੁਨ। ਜੀ, ਕੰਮ ਦਾ ਹੋ ਗਿਆ ਟਾਈਮ, ਧਾਰਾਂ ਨਿਕਲ ਗਈਆਂ ਤੇ ਟੋਕਾ ਵੀ ਟੁੱਕ ਹੋ ਗਿਆ। ਤੇ ਆਪਾਂ ਪੁੱਛਦੇ ਹਾਂ ਅਰਜਨ ਭਾਈ ਸਾਹਿਬ ਨੂੰ ਹਾਲ। ਹਾਂਜੀ ਅਰਜਨ ਜੀ, ਕੀ ਹਾਲ ਚਾਲ ਦੋਸਤੋ? ਠੀਕ ਆ ਹੁਣ? ਉਹ ਠੀਕ ਆ, ਠੀਕ ਆ ਹੁਣ ਤੂੰ? ਹਾਂ, ਕਿਆ ਦੇਖਦਾ? ਲੈ ਅਰਜਨ ਨੂੰ ਕੁੜੀ ਬਣਾਈਏ ਫਿਰ। ਕਰਨ ਖੜ ਜਾ। ਲੈ, ਲੈ ਵੀ ਅਰਜਨ ਕੁੜੀ ਬਣ ਗਿਆ ਓਏ। ਹਾਂ, ਹਾਂ ਪੁੱਤ। ਇੱਕ ਹੋਰ ਬਹੁਤ ਗੱਲ ਆ, ਕਮੰਡਲਾ ਕਮੰਡਲਾ ਕਹੀ ਜਾਂਦੇ ਲੋਕ। ਕਮੰਡਲੇ ਦਾ ਕਿਆ ਹੈ, ਸਾਡੇ ਘਰ ਤਾਂ ਆ ਬਾਈ, ਪਾਰੇ ਨਿਆਰੇ ਕਰੇ ਪਏ ਨੇ ਵਧੀਆ ਐਨ। ਉਹੀ ਕਹੀ ਜਾਂਦੇ ਜਾਨਵਰ ਮਾੜਾ ਹੁੰਦਾ, ਉਹ ਹੁੰਦਾ। ਮੈਂ ਕਹਿੰਦਾ ਜਾਨਵਰ ਕੋਈ ਵੀ ਮਾੜਾ ਨਹੀਂ ਹੁੰਦਾ, ਰੱਬ ਦੀ ਬਣਾਈ ਚੀਜ਼ ਕੋਈ ਮਾੜੀ ਹੋ ਹੀ ਨਹੀਂ ਸਕਦੀ। ਇਹ ਵਧੀਆ ਘੋੜਾ ਹੈ ਨਾ ਆਪਣਾ। ਹਾਂ, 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 ਵੱਢ ਦੰਦੀ, ਵੱਢ, ਵੱਢ, ਵੱਢ। ਇੱਕ ਉਹ ਆ ਗਿਆ। ਹਾਂ, ਚੱਲ। ਸਾਰਾ ਟੋਕਾ ਵੀ ਡੈਡੀ ਜੀ ਨੇ ਕੋਲ ਟੁੱਕਤਾ। ਚਲ।
ਕਮੈਂਟ ਆਇਆ ਦਾ ਵੀ ਆ ਬਹੁਤ ਉੱਚਾ, ਇਹਦੇ ਕੁੱਬ ਪੈ ਜਾਊਗਾ, ਕਹਿੰਦੇ ਵੀ ਉੱਚਾ ਚੱਕ ਕੇ ਖਾਂਦਾ। ਹੁਣ ਇਹਨੂੰ ਆਪਾਂ ਕਰਦੇ ਆ ਨੀਵਾਂ।
ਉਹ ਦਵਾਈ ਦੇਤੀ।
ਆਈ ਆਪਣੀ ਨੂਰੀ, ਇਹ ਵੀ ਬਹੁਤ ਤੇਜ਼ ਹੋ ਗਈ ਹੁਣ।
ਛੱਡ ਦੇ, ਛੱਡ ਦੋ, ਛੱਡ ਦੋ, ਛੱਡ ਦੋ। ਨੂਰੀ, ਹੈਲੋ, ਹੈਲੋ, ਹੈਲੋ। ਆਵਲੇ ਹੱਥ ਨਾ ਕਰ, ਆਵਲੇ ਨਾ, ਨਾ ਆਵਲੇ ਨਾ। ਇਹ ਨਾਲ ਨਹੀਂ, ਇਹ ਨਾਲ ਕਰ, ਇਹ ਨਾਲ। ਹਾਂ, ਇਹ ਨਾਲ, ਇਹ ਨਾਲ ਕਰ, ਇਹ ਨਾਲ। ਹਾਂ। Jump, jump.
ਚੱਲ ਨੂਰੀ, ਜੰਪ ਕਰ।
ਜੰਪ। ਜਾ, ਜੰਪ।
ਲੈ ਵੀ ਮਿੱਤਰੋ, ਖੜ ਗਿਆ ਅਰਜਨ, ਸਾਰਾ ਹੋ ਗਿਆ, ਇਹਦੇ ਵੀ ਖਿਲਾ ਤੇ ਇਹਨੂੰ ਚੂਰੀ ਚਾਰੀ ਪਾਤੀ ਆਪਣੇ ਦਾਣਾ। ਤੇ ਹੁਣ ਚੱਲਦੇ ਆਂ ਤੇ ਫਿਰ ਹੁਣ ਮਿਲਦੇ ਆਂ ਅਗਲੇ ਵਲੌਗ 'ਚ।